ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਏ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਚਾਹੀਏ ਮਾਈ ਗਾਟ ਹੈ ਹੋਰ ਇੱਕ ਆਮ ਅਮਨ ਕਮ ਆਨ ਅਮਨ ਬੋਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਾ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਏ ਜਿਨ੍ਹਾਂ ਨੇ ਲਵ ਯੂ ਲੁਧਿਆਣਾ ਲਵ ਯੂ ਅਮਾਨਿੰਦਰ ਸਿੰਘ ਕਮ ਆਨ ਥੋੜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਪਾਪਾ ਨੂੰ ਜਿੱਤਾਇਆ Oh very good ਇੱਕ ਵਾਰੀ ਦੇ ਫਲਾਈ ਕਿੱਸ ਟੂ एवरीवन लव यू ਲੁਧਿਆਣਾ ਸੇ ਲਵ ਯੂ ਲੁਧਿਆਣਾ ਚਲੋ ਥੈਂਕ ਯੂ एवरीवन ਬਹੁਤ-ਬਹੁਤ ਔਰ ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਆ ਸਾਰੇ ਲੀਡਰ ਬੈਂਸ ਬ੍ਰਦਰਸ ਕੋਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਹੈ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲਾਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ एवरीवन थैंक यू सो मच ਅ ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਮਮ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ सॉरी बहुत सारियॉ कॉल्स आ रही हैं, सो so, सारी फैमिली थोड़ा रीका, चाहिए अमन अमन बोलो जी काल जी, सारा निवासिया बहुत, बहुत निवासिया करना चाहनी जिना ने लव यू लुधियाना लव यू अमान इंदर सिंह कमान सार्ड बहुत बोहोत धनबाद मेरे पापा नुड oh, hey. एक बारी बडी लव यू लुधियाना लव्यू लुधियाना ਚਲੋ ਥੈਂਕ ਯੂ एवरीवन ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਕਸ ਬ੍ਰਦਰਸ ਘਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਹੈ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਛੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਅੰਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ एवरीवन थैंक यू सो मच ਅ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ सोरी बोत सारिया कॉल्स आ रही सो so, सारी फैमिली अमन ama, uh, बोलो जी जी। सारा लुधिया निवासियों बोहोत बहुत धनबाद बहुत करना चाहनी जिन्हा ने लव यू लुधियाना लव यू अमान सिंह कमान सार्त बुड टू एवरीबड ਲਵ ਯੂ ਲੁਧਿਆਣਾ ਸੇ ਲਵ ਯੂ ਲੁਧਿਆਣਾ ਚਲੋ ਥੈਂਕ ਯੂ एवरीवन ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਸ ਬ੍ਰਦਰਸ ਕਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਹੈ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਸੋ ਸਾਰਿਆਂ ਦਾ ਜਿੰਨੇ ਵੀ ਹੈ ਚੀਮਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਗ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ एवरीवन ਥੈਂਕ ਯੂ so much